ਰੋਟਰੀ ਭਵਨ ਵਿਖੇ ਕਲੱਬ ਦੇ ਫਾਊਂਡਰ ਏਕੇ ਬਾਂਸਲ ਦੀ ਯਾਦ ਵਿੱਚ ਅੱਖਾਂ ਦਾ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ ਹੈ। ਇਸ ਕੈਂਪ ਦੀ ਸ਼ੁਰੂਆਤ ਪਰਿਵਾਰ ਵੱਲੋਂ ਜੋਤੀ ਪ੍ਰਚੰਡ ਕਰਕੇ ਕੀਤੀ ਗਈ। ਅੱਖਾਂ ਦੇ ਮਾਹਿਰ ਡਾਕਟਰ ਅਤੁਲ ਕੱਕੜ ਦੀ ਟੀਮ ਵੱਲੋਂ 200 ਮਰੀਜ਼ਾਂ ਦਾ ਚੈੱਕਅਪ ਕੀਤਾ ਗਿਆ ਅਤੇ 80 ਮਰੀਜ਼ਾਂ ਦੀਆਂ ਅੱਖਾਂ ਵਿੱਚ ਲੈਂਜ ਪਾਏ ਜਾਣਗੇ। ਅਸੀਸ ਬਾਂਸਲ ਅਤੇ ਮਾਨਵ ਬਾਂਸਲ ਪਰਿਵਾਰ ਵੱਲੋਂ ਕੀਤੇ ਗਏ ਉਪਰਾਲਾ ਸਦਕਾ ਆਏ ਹੋਏ ਮਹਿਮਾਨਾਂ ਨੂੰ ਤੁਲਸੀ ਦੇ ਬੂਟੇ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਨਗਰ ਕੌਂਸਲ ਦੇ ਪ੍ਰਧਾਨ ਅਸ਼ਵਨੀ ਗੁਪਤਾ, ਪਵਨ ਸ਼ਾਸਤਰੀ, ਸ਼ਾਮ ਸਿੰਗਲਾ, ਰਾਜੀਵ ਮੋਨੂ ਹਾਜ਼ਰ ਸਨ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਸਾਊਂਡ ਥੋੜਾ ਖੁੱਲਾ ਕਰ ਲਓ।
ਆਸ਼ੀਸ਼ ਬਾਂਸਲ ਜੀ ਦੇ ਫਾਦਰ ਲੇਟ ਸ਼੍ਰੀ ਏਕੇ ਬਾਂਸਲ ਜੀ ਦੀ ਯਾਦ ਵਿੱਚ 11ਵਾਂ ਆਈ ਆਪਰੇਸ਼ਨ ਕੈਂਪ ਲੱਗ ਰਿਹਾ ਹੈ। ਇਹ ਸਾਰਾ ਪ੍ਰੋਜੈਕਟ ਦਾ ਜੋ ਖਰਚਾ ਹੈ, ਆਸ਼ੀਸ਼ ਬਾਂਸਲ ਜੀ ਵੱਲੋਂ ਦਿੱਤਾ ਜਾਂਦਾ ਹੈ ਤੇ ਅਸੀਂ ਸਾਰਾ ਰੋਟਰੀ ਕਲੱਬ ਆਸ਼ੀਸ਼ ਬਾਂਸਲ ਜੀ ਤੇ ਮਾਨਵ ਬਾਂਸਲ ਦਾ ਬਹੁਤ ਰਿਣੀ ਆ ਵੀ ਜਿਹੜਾ ਹਰ ਸਾਲ ਸਾਡੇ ਕੈਂਪ ਲੱਗਦਾ ਹੈ ਤੇ ਸਾਰੇ ਰੋਟਰੀ ਕਲੱਬ ਇਸ ਵਧਾਈ ਦੇ ਪਾਤਰ ਨੇ ਕਿ ਜਿਹੜਾ ਪੂਰਾ ਸਪੋਰਟ ਕਰਦਾ ਹੈ ਕਲੱਬ ਦੀ। ਬਹੁਤ ਬਹੁਤ ਧੰਨਵਾਦ।
ਪ੍ਰੈਜ਼ੀਡੈਂਟ ਆਸ਼ੀਸ਼ ਏਕੇ ਬਾਂਸਲ ਜੀ, ਉਹਨਾਂ ਦੀ ਬਰਸੀ ਦੇ ਉੱਤੇ 11ਵਾਂ ਕੈਂਪ ਲਗਾਇਆ ਜਾ ਰਿਹਾ ਹੈ ਅੱਖਾਂ ਦਾ, ਜੋ ਹਰ ਸਾਲ ਅਸੀਂ ਲਗਾਉਂਦੇ ਹਾਂ। ਔਰ ਇਹ ਸਾਡੇ ਆਸ਼ੀਸ਼ ਜੀ ਵੱਲੋਂ ਸਾਰਾ ਸਪਾਂਸਰ ਹੁੰਦਾ ਹੈ ਤੇ ਸਾਡੀ ਸਾਰੀ ਟੀਮ, ਰੋਟਰੀ ਕਲੱਬ, ਪੂਰਾ ਪਰਿਵਾਰ ਇਹਦਾ ਪੂਰਾ ਸਹਿਯੋਗ ਦਿੰਦਾ ਹੈ। ਸਭ ਨੂੰ ਇਹਦਾ ਫਾਇਦਾ ਮਿਲਦਾ। ਡਾਕਟਰ ਅਤੁਲ ਕੱਕੜ ਜੀ ਹਰ ਸਾਲ ਇਸ ਤਰ੍ਹਾਂ ਕੈਂਪ ਦੇ ਵਿੱਚ ਫ੍ਰੀ ਸੇਵਾ ਦਿੰਦੇ ਨੇ ਤੇ ਸਭ ਨੂੰ ਲੈਂਸ ਪਾ ਕੇ ਕੈਟਰੈਕਟ ਸਰਜਰੀ ਫ੍ਰੀ ਕੀਤੀ ਜਾਂਦੀ ਹੈ। ਕਿਸੇ ਨੂੰ ਹੋਰ ਵੀ ਅੱਖ ਦੀ ਕੋਈ ਪ੍ਰੋਬਲਮ ਹੁੰਦੀ, ਉਹਦਾ ਵੀ ਇਲਾਜ ਫ੍ਰੀ ਕੀਤਾ ਜਾਂਦਾ। ਇਹ ਸਾਰਾ ਖਰਚਾ, ਸਾਰਾ ਸਪਾਂਸਰ ਆਸ਼ੀਸ਼ ਬਾਂਸਲ ਜੀ ਵੱਲੋਂ, ਬਾਂਸਲ ਪਰਿਵਾਰ ਵੱਲੋਂ ਹੁੰਦਾ ਹੈ। ਅਸੀਂ ਬਾਂਸਲ ਪਰਿਵਾਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਆਪਣੇ ਰੋਟਰੀ ਪਰਿਵਾਰ ਦਾ ਵੀ ਧੰਨਵਾਦ ਕਰਦੇ ਹਾਂ ਇੱਥੇ ਸਭ ਦੇ ਪਹੁੰਚਣ ਤੇ। Thank you ਤੇ ਪ੍ਰੈਸ ਸਾਹਿਬਾਨ ਦਾ ਵੀ ਕਰਦੇ ਹਾਂ।
ਹਾਂਜੀ ਰਸ਼ੀਦ ਜੀ, ਅੱਜ ਕਿੰਨਵਾਂ ਕੈਂਪ ਆ ਤੇ ਇਹਦੇ ਬਾਰੇ?
ਸਾਡੇ ਪਿਤਾ ਜੀ ਦੀ ਅੱਜ
ਛੱਡ ਸਾਹਮਣੇ ਦੇਖੋ।
ਸਾਡੇ ਪਿਤਾ ਜੀ ਦੀ ਅੱਜ 11ਵੀਂ ਬਰਸੀ ਹੈ। ਉਹਨਾਂ ਦੀ ਇਸ ਪੁੰਨਿਆ ਤਿਥੀ ਤੇ ਰੋਟਰੀ ਕਲੱਬ ਵੱਲੋਂ ਬਾਂਸਲ ਪਰਿਵਾਰ ਦੇ ਸਹਿਯੋਗ ਨਾਲ ਅਸੀਂ ਹਰ ਸਾਲ ਆਈ ਆਪਰੇਸ਼ਨ ਕੈਂਪ ਆਰਗੇਨਾਈਜ਼ ਕਰਦੇ ਹਾਂ। ਇਹ ਸਾਡੀ ਰੋਟਰੀ ਕਲੱਬ ਵੱਲੋਂ ਉਹਨਾਂ ਨੂੰ ਨਮਨ ਹੈ। ਸਾਰੇ ਰੋਟਰੀ ਪਰਿਵਾਰ ਵੱਲੋਂ ਅਸੀਂ ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰਦੇ ਹਾਂ, ਕਿਉਂਕਿ ਉਹਨਾਂ ਨੇ ਇੱਥੇ ਰੋਟਰੀ ਕਲੱਬ ਦਾ ਬੂਟਾ ਲਗਾਇਆ ਸੀਗਾ 1979 'ਚ। ਉਹਨਾਂ ਦੀ ਯਾਦ ਵਿੱਚ ਹਮੇਸ਼ਾ ਅਸੀਂ ਇਹ ਇੱਕ ਸ਼ਰਧਾਂਜਲੀ ਤੇ ਸ਼ਰਧਾ ਦੇ ਸੁਮਨ ਉਹਨਾਂ ਨੂੰ ਭੇਂਟ ਕਰਦੇ ਹਾਂ।
ਹੁਣ ਤੱਕ ਕਿੰਨੇ ਕੁ ਆਪਰੇਸ਼ਨ ਕਰ ਚੁੱਕੇ?
ਹਰ ਸਾਲ ਅਪਰੋਕਸੀਮੇਟਲੀ ਲਗਾ ਲਾ 60-70 ਆਪਰੇਸ਼ਨ ਹੋ ਜਾਂਦੇ ਨੇ, ਜਿੰਨੇ ਵੀ ਡਾਕਟਰ ਜਿਹੜੇ ਸ਼ਾਰਟਲਿਸਟ ਕਰਦੇ ਨੇ। ਜਿਹੜੇ ਪੇਸ਼ੈਂਟਸ ਆਉਂਦੇ ਨੇ, ਉਹ ਤਾਂ ਕਰੀਬ 150, 175 ਹੁੰਦੇ ਨੇ। ਕੁਝ ਸ਼ੂਗਰ ਕਰਕੇ ਜਾਂ ਕੁਝ ਹੋਰ ਪ੍ਰੋਬਲਮ ਕਰਕੇ ਉਹ ਜਿਹੜੇ ਸ਼ਾਰਟਲਿਸਟ ਹੁੰਦੇ ਨੇ, 60 ਤੋਂ 80 ਦੇ ਕਰੀਬ ਪੇਸ਼ੈਂਟਸ ਸ਼ਾਰਟਲਿਸਟ ਹੁੰਦੇ ਨੇ ਤੇ ਉਸ ਹਿਸਾਬ ਨਾਲ ਡਾਕਟਰ ਆਪਰੇਟ ਉਹਨਾਂ ਨੂੰ ਹਰ ਦਿਨ ਕਰੀ ਜਾਂਦੇ ਨੇ।
ਤੇ ਅੱਜ ਦਾ ਕਿੰਨਾ ਕੁ ਟੀਚਾ ਜੀ?
ਇਸ ਤਰ੍ਹਾਂ ਕੋਈ ਸਾਡਾ ਕੋਈ ਟਾਰਗੇਟ ਲੈ ਕੇ ਨਹੀਂ ਚੱਲਦੇ, ਜਿੰਨੇ ਮੈਕਸਿਮਮ ਹੋ ਸਕਦੇ ਨੇ। ਡਾਕਟਰ ਸਾਹਿਬ ਵੱਲੋਂ ਵੀ ਪੂਰੇ ਕੋਆਪਰੇਸ਼ਨ ਹੈ, ਚਾਹੇ 100 ਹੋਣ, ਚਾਹੇ 150 ਹੋਣ, ਚਾਹੇ 200 ਹੋਣ, ਇਹਦਾ ਕੋਈ ਟਾਰਗੇਟ ਨਹੀਂ ਹੈ। ਪਰ ਜਿਵੇਂ ਗਵਰਨਮੈਂਟ ਦੇ ਨੋਰਮਸ ਹੁੰਦੇ ਨੇ, ਉਹਦੇ ਹਿਸਾਬ ਨਾਲ ਉਹਨਾਂ ਨੂੰ ਪਰ ਡਾਕਟਰ ਨੂੰ 25 ਆਪਰੇਸ਼ਨਸ ਅਲਾਊਡ ਨੇ। ਉਸ ਹਿਸਾਬ ਉਹ ਸਪੈਸੀਫਿਕੇਸ਼ਨ ਨੂੰ ਪੂਰਾ ਕਰਦੇ ਹੋਏ, ਨੋਰਮਸ ਨੂੰ ਧਿਆਨ 'ਚ ਰੱਖਦੇ ਹੋਏ ਉਹ ਸਾਰੇ ਆਪਰੇਸ਼ਨ ਕੀਤੇ ਜਾਂਦੇ ਨੇ। ਪਰ ਇਸ ਤਰ੍ਹਾਂ ਕੋਈ ਟਾਰਗੇਟ ਕੋਈ ਨਹੀਂ ਹੈ ਕਿ ਆਪਾਂ ਅਸੀਂ ਇਕੱਲੇ 50 ਹੀ ਕਰਨੇ ਨੇ ਜਾਂ ਜਿੰਨੇ ਮੈਕਸਿਮਮ ਆਉਣਗੇ, ਜਿੰਨੇ ਆਉਣਗੇ, ਸਾਡੀ ਕੋਸ਼ਿਸ਼ ਵੱਧ ਤੋਂ ਵੱਧ ਨੂੰ ਅਸੀਂ ਪੂਰਾ ਕਰੀਏ ਤਾਂ ਕਿ ਲੋਕਾਂ ਨੂੰ ਪੂਰਾ ਫਾਇਦਾ ਹੋਵੇ।
ਜਿੰਨੇ ਆਉਣਗੇ। Thank you.